ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਨਾ ਦੁਪਹਿਰ ਦਾ ਟਾਈਮ ਹੋਇਆ ਵਾ ਸੀ, ਸਰਦਾਰ ਜੀ ਨਾ ਰੇਹ ਲੈ ਕੇ ਆਏ ਸੀ। ਮੈਨੂੰ ਲੱਗ ਗਏ ਹੱਸਣ, ਕਹਿੰਦੇ ਤੇਤੋਂ ਕਹਿੰਦੇ ਇਹ ਥੈਲੇ ਚਕਾਏ ਨਹੀਂ ਜਾਣੇ ਰੇਹ ਵਾਲੇ। ਮੈਂ ਕਿਉਂ ਨਹੀਂ ਚੁਕਾਏ ਜਾਣੇ, ਜਦ ਆਪਾਂ ਮਤਲਬ ਜਿਣੀ ਕਿ ਮੈਂ ਫੀਡ ਵਾਲਾ ਥੈਲਾ ਚੱਕ ਲੈਣੀ ਆ, ਫਿਰ ਮੈਂ ਰੇਹ ਵਾਲਾ ਥੈਲਾ ਕਿਉਂ ਨਹੀਂ ਚੱਕ ਸਕਦੀ ਹੈਗੀ? ਮਾਂ ਮੈਂ ਚੱਕ ਲੂੰਗੀ ਰੇਹ ਵਾਲਾ ਥੈਲਾ ਵੀ। ਚਲੋ ਕਹਿੰਦੇ ਅੱਛਾ, ਕਹਿੰਦੇ ਤੂੰ ਫੀਡ ਵਾਲਾ ਥੈਲਾ ਤੇ ਤਾਂ ਚੱਲ ਕਹਿੰਦਾ ਤਾਂ ਹੌਲਾ ਹੁੰਦਾ ਵੀ ਇਹ ਭਾਰੀ ਹੁੰਦਾ ਰੇਹ ਵਾਲਾ ਥੈਲਾ। ਮੈਂ ਕਿਹਾ ਨਹੀਂ ਵੀ ਮੈਂ ਚੱਕ ਲੂੰਗੀ। ਚੱਲ ਉਰੇ ਹੱਸਣ ਲੱਗ ਗਏ, ਹੱਸਣ ਤੁਸਣ ਲੱਗ ਗਏ। ਮੈਂ ਕਿਹਾ ਪ੍ਰੀਤ ਹੁਣ ਸੰਦਲ ਵੀ ਖੜੀਆਂ ਸੀ ਉਰੀ, ਕਹਿੰਦੀ ਹਾਂ ਚਲੋ ਮੰਮੀ ਚੱਕ ਲਓ, ਚਲੋ ਤੁਸੀਂ ਚੱਲ ਆਪਾਂ ਚੁਕਾ ਕੇ ਨਾ ਆਪਾਂ ਫਿਰ ਇੱਥੇ ਰਸੋਈ 'ਚ ਰੱਖ ਲੈਣੇ, ਲਾ ਰੱਖ ਲਏ ਸੀ ਪੱਲੀ ਵਿਛਾ ਕੇ ਰੇਹ ਦੇ ਥੈਲੇ, ਵੀ ਚਲੋ ਆਪਾਂ ਨੇ ਨਾ ਫਿਰ ਖੇਤ ਦੇ ਵਿੱਚ ਪਾਉਣੇ ਨੇ, ਵੀ ਚਲੋ ਇੱਥੇ ਤੋਂ ਹੀ ਲੈ ਜਾਇਆ ਕਰਨਗੇ ਚੱਕ ਕੇ, ਕਿ ਮੌਸਮ ਸਿੱਲਾ ਨਾ, ਤਾਂ ਕਰਕੇ ਫਿਰ ਆਪਾਂ ਨੇ ਪੱਲੀਆਂ ਵਿਛਾ ਕੇ ਫਿਰ ਰੇਹ ਦੇ ਥੈਲੇ ਰੱਖਣ ਰੱਖਣ ਲੱਗੇ ਸੀ। ਚਲੋ ਆਪਾਂ ਹੁਣ ਇੱਥੇ ਰੱਖ ਰਹੇ ਸੀ। ਚਲੋ ਮੈਨੂੰ ਵੀ ਐਂ ਹੁੰਦਾ ਹੁੰਦਾ ਵੀ ਮੈਂ ਵੀ ਭੱਜ ਭੱਜ ਕੇ ਕੰਮ ਕਰਾਵਾਂ ਨਾ ਸਰਦਾਰ ਜੀ ਨਾਲ, ਵੀ ਚਲੋ ਵੀ ਹੱਥ ਵਟਾਈਏ ਆਪਾਂ ਵੀ ਹੈ ਨਾ, ਖੁਸ਼ੀ ਮਿਲਦੀ ਆਪਣੇ ਘਰ ਦੇ ਕੰਮ ਦੀ। ਆ ਨਾ ਉਰੇ ਨਾ ਥੈ ਰੇਹ ਵਾਲਾ ਥੈਲਾ ਨਾ ਫਟਿਆ ਵਾ ਸੀ, ਖਿੰਡਦਾ ਸੀ ਉਰੇ। ਮੈਂ ਕਿਹਾ ਵੀ ਚਲੋ ਵੀ ਆਪਾਂ ਇਹਨੂੰ ਨਾ ਸੂਈ ਨਾਲ ਸਿਉਂ ਦੇਣੇ ਆ, ਵੀ ਨਹੀਂ ਫਿਰ ਇਹ ਸਾਰਾ ਖਿੰਡ ਜੂਗਾ, ਤਾਂ ਕਰਕੇ ਆਪਾਂ ਨਾ ਉਰੇ ਨਾ ਸੂਈ ਨਾਲ ਮੈਂ ਸਿਉਣ ਲੱਗ ਗਈ ਸੀ। ਮੈਂ ਚੱਲ ਆਪਾਂ ਸਿਉਂ ਸਿਉਂ ਦੇਣੇ ਆ ਰੇਹ, ਨਹੀਂ ਖਿੰਡੀ ਜਾਊਗਾ ਗਾਹਾਂ ਗਾਹਾਂ, ਕਿਉਂ ਬਰਸਾਤ ਹੈ ਵੀ ਇਹ ਸਿੱਲਾ ਹੋ ਜਾਊਗਾ, ਫਿਰ ਜਮੀ ਉਰੇ ਹਵਾ ਲੱਗਣ ਲੱਗ ਜੂਗੀ ਇਹਦੇ ਵਿੱਚ ਨੂੰ, ਵੀ ਪਾਟਿਆ ਵਾ ਥੈਲਾ, ਤਾਂ ਪਾਇਆ ਤਾਂ ਕਰਕੇ ਮੈਂ ਉਰੇ ਨਾ ਪੱਕੇ ਧਾਗੇ ਨਾਲ ਆਪਾਂ ਸੂਈ ਨਾਲ ਫਟਾਫਟ ਸਿਉਂਤਾ ਸੀ ਥੈਲਾ। ਚੱਲ ਹੈ ਨਾ ਵੀ ਠੀਕ ਰਹੂਗਾ ਸਿਉਂਤਾ ਵਾ, ਵੀ ਫਿਰ ਚੱਕਣਾ ਵੀ ਸੁਖਾਲਾ ਹੈ ਨਾ, ਚਲੋ ਰੇਹ ਪਾਉਣਾ ਵੀ ਸੁਖਾਲਾ, ਵੀ ਖਿੰਡੂਗਾ ਨਹੀਂ ਰਸਤੇ 'ਚ। ਚਲੋ ਜੀ ਆਪਾਂ ਇੱਥੇ ਫਿਰ ਲੱਗੇ ਵੇ ਸੀ ਰੇਹ ਦਾ ਥੈਲਾ ਸਿਉਂ ਕੇ ਪਾਉਣ। ਇੱਥੇ ਮੈਂ ਇੱਕ ਵਾਰੀ ਤਾਂ ਹੱਸਦੀ ਸੀ, ਕਹਿੰਦੀ ਮੰਮੀ, ਕਹਿੰਦੀ ਦੇਖ ਕਿਵੇਂ ਸਪੀਡ ਫੜੀ ਵੀ ਆ। ਮੈਂ ਕਿਹਾ ਫਿਰ ਪੁੱਤ ਐਂ ਆ ਵੀ ਚੱਲ ਹੈ ਨਾ ਵੀ ਸਰਦਾਰ ਜੀ ਨੇ ਹਜੇ ਰੋਟੀ ਪਾਣੀ ਖਾਣਾ ਸੀ ਵਿਚਾਰੇ ਨੇ, ਕਿਉਂ ਇਹ ਨਾ ਰੇਹ ਚੱਕਣ ਚਲੇ ਗਏ। ਚਲੋ ਚਲੋ ਹੋਰ ਜਿਹੜਾ ਕੋਈ ਕੰਮ ਹੁੰਦਾ ਉਹ ਕੰਮ ਜ਼ਰੂਰੀ ਹੁੰਦੇ ਨੇ, ਚਲੋ ਆਪਣਾ ਉਹਦੇ ਕਰਕੇ ਮੈਂ ਕਿਹਾ ਵੀ ਚੱਲ ਇੰਨੇ ਆਪਾਂ ਰੇਹ ਦੇ ਥੈਲੇ ਰੱਖ ਦਿੰਦੇ, ਫਿਰ ਰੋਟੀ ਪਾਣੀ ਬਣਾ ਕੇ ਇਹਨਾਂ ਨੂੰ ਮੈਂ ਕਿਹਾ ਵੀ ਚੱਲ ਜਦੇ ਖਵਾ ਦੂੰਗੀ ਮੈਂ, ਆਪਾਂ ਫਿਰ ਜਦੇ ਖਵਾ ਦਿੰਦੇ ਹੁੰਦੇ ਹਾਂ। ਚਲੋ ਅਸੀਂ ਕਹਿੰਦੇ ਕਹਿੰਦੇ ਤੇ ਦੇਖੋ ਮੰਮੀ ਕਿਵੇਂ ਲਈ ਜਾਂਦੀ ਹੈ ਥੈਲਾ, ਹੱਸਦੇ ਸੀ ਬੱਚੇ। ਮੈਂ ਕਿਹਾ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਵੀ ਆਪਾਂ ਥੈਲਾ ਚੱਕ ਤਾਂ ਲੈਂਦੇ ਹੁੰਦੇ ਹਾਂ ਨਾ। ਚਲੋ ਹਾਸੀ ਮਜ਼ਾਕ ਵੀ ਹੁੰਦੇ ਨੇ ਹੈ ਨਾ, ਚਲੋ ਕਰ ਕਰਦੇ ਰਹਿੰਦੇ ਨੇ, ਕੋਈ ਗੱਲ ਨਹੀਂ ਹੈ ਨਾ। ਚਲੋ ਆਪਾਂ ਹੁਣ ਇੱਥੇ ਬਸ ਰੇਹ ਦੇ ਥੈਲੇ ਰੱਖ ਕੇ ਇੱਧਰ ਫਿਰ ਮੈਂ ਕਿਹਾ ਵੀ ਚੱਲ ਚਾਹ ਪਾਣੀ ਦੇ ਦਿੰਦੇ ਨਾ, ਰੋਟੀ ਪਾਣੀ ਬਣਾ ਦਿੰਦੇ ਹਾਂ ਆਪਾਂ ਨਾ। ਸ਼ਾਮ ਦਾ ਟਾਈਮ ਹੋਇਆ ਵਾ ਸੀ। ਚਲੋ ਇੱਥੇ ਫਿਰ ਮੀਂਹ ਬਹੁਤ ਆ ਗਿਆ ਸੀ, ਕਾਫੀ ਮੀਂਹ ਆ ਗਿਆ ਸੀ ਉੱਦਣ, ਗੁੰਮ ਬਹੁਤ ਸੀ। ਮੈਂ ਕਿਹਾ ਵੀ ਚੱਲ ਆਪਾਂ ਨਾ, ਬੱਚੇ ਕਹਿੰਦੇ ਹੁੰਦੇ ਮੰਮੀ ਚੱਲ ਗੁਲਗੁਲੇ ਕਚੌਰੀਆਂ ਲਾ ਕੇ ਦੇ ਦੇ ਸਾਨੂੰ। ਆਪਾਂ ਨਾ ਉਰੇ ਗੁਲਗੁਲੇ ਲਾ ਰਹੇ ਸੀ। ਆਪਾਂ ਹੁਣ ਦੂਏ ਤਰ੍ਹਾਂ ਲੱਗੇ ਵੇ ਸੀ ਗੁਲਗੁਲੇ ਲਾਉਣ, ਹੁਣ ਜਿਵੇਂ ਕਚੌਰੀਆਂ ਲਾਉਂਦੇ ਹੁੰਦੇ ਨੇ ਉਸ ਤਰ੍ਹਾਂ ਦੇ ਲਾਉਣ ਲੱਗੇ ਵੇ ਸੀ ਗੁਲਗੁਲੇ। ਅੱਗੇ ਨਾ ਜਦ ਨਾ ਸਾਡਾ ਬਚਪਨ ਹੁੰਦਾ ਸੀ ਨਾ, ਮੇਰੀ ਨਾਨੀ ਜੀ ਨਾ ਇੱਕਣੀ ਗੁਲਗੁਲੇ ਲਾਉਂਦੀ ਹੁੰਦੀ ਸੀ, ਸਾਨੂੰ ਵੀ ਬਹੁਤ ਵਧੀਆ ਲੱਗਦੇ ਹੁੰਦੇ ਸੀ ਇੱਕਣ ਗੁਲਗੁਲੇ। ਮੈਂ ਕਿਹਾ ਚੱਲ ਆਪਣੀ ਨਾਨੀ ਵਾਂਗੂ ਨਾ ਗੁਲਗੁਲੇ ਬਣਾ ਕੇ ਖਾਂਦੇ ਅੱਜ, ਵੀ ਬਹੁਤ ਦਿਲ ਕਰਦਾ ਇੱਕਣ। ਚਲੋ ਆਪਾਂ ਦੂਏ ਲੋਟ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ, ਮੈਂ ਕਿਹਾ ਵੀ ਚੱਲ ਇੱਕਣ ਬਣਾ ਲੈਣੇ ਅੱਜ। ਮੈਂ ਤਾਂ ਹੀ ਇੱਕਣ ਫਿਰ ਬਣਾ ਕੇ ਖਾਧੇ ਗੁਲਗੁਲੇ। ਚਲੋ ਆਪਾਂ ਸ਼ਾਮ ਦਾ ਟਾਈਮ ਹੋ, ਮੈਨੂੰ ਕਾਫੀ ਟਾਈਮ ਹੋ ਗਿਆ ਸੀ। ਚਲੋ ਆਪਾਂ ਧਾਰਾਂ ਧੂਰਾਂ ਚੋ ਕੇ ਮੈਂ ਕਿਹਾ ਚੱਲ ਬੱਚਿਆਂ ਨੂੰ ਬਣਾ ਕੇ ਦੇ ਦੇਣਾ, ਚੱਲ ਮੰਗਦੇ ਨੇ ਹੈ ਨਾ। ਆਪਾਂ ਫਿਰ ਇੱਥੇ ਕਚੌਰੀਆਂ ਲਾਉਣ ਲੱਗ ਗਏ ਸੀ। ਮੈਂ ਚੱਲ ਕੋਈ ਨਾ, ਥੋੜ੍ਹੀਆਂ ਜਿਹੀਆਂ ਲਾਈਆਂ ਸੀ, ਚੱਲ ਬੱਚਿਆਂ ਨੇ ਖਾ ਲਈਆਂ ਦੋ ਦੋ ਜਿਹੜੀਆਂ ਖਾਣੀਆਂ ਸੀ। ਚੱਲ ਐਂ ਹੋ ਜਾਂਦਾ ਵੀ ਚੱਲ ਘਰ ਦੀ ਚੀਜ਼ ਬਣਾਈ ਵੀ ਖਾਧੀ ਗਈ, ਸਰ੍ਹੋਂ ਦੇ ਤੇਲ 'ਚ ਬਣਾਈ ਸੀ ਆਪਾਂ ਨੇ। ਚੱਲ ਐਂ ਆ ਵੀ ਆਪਣਾ ਜਦ ਦਿਲ ਕਰਦਾ ਚੱਲ ਬਣਾ ਕੇ ਦੇ ਦਿੰਦੇ ਹੁੰਦੇ ਹਾਂ। ਚੱਲ ਬੱਚਿਆਂ ਦਾ ਹੁੰਦਾ ਹੀ ਆ ਨਾ ਬੱਚਿਆਂ ਨੂੰ, ਚੱਲ ਵੀ ਸਾਨੂੰ ਕੋਈ ਚਰਚਰੀ ਜਿਹੀ ਚੀਜ਼ ਬਣਾ ਕੇ ਦੇਣ ਹੈ ਨਾ। ਹਾਂ ਚੱਲ ਮੀਂਹ ਪੈਂਦਾ ਸੀ ਉੱਥੇ, ਬਹੁਤ ਮੀਂਹ ਪੈ ਰਿਹਾ ਸੀ। ਮੈਂ ਕਿਹਾ ਚੱਲ ਸ਼ਾਮ ਨੂੰ ਮੈਂ ਫਿਰ ਲੱਗੀ ਵੀ ਸੀ ਉਰੇ ਬਣਾਉਣ। ਆਪਾਂ ਉੱਧਰ ਅਚਾਰ ਚੂਰ ਪਾਇਆ ਸੀ ਡੰਗਰ ਵੱਛੇ ਦਾ, ਉੱਧਰ ਆਪਣਾ ਕੰਮ ਕੁੰਮ ਕਰਿਆ ਸੀ, ਧਾਰਾਂ ਧੂਰਾਂ ਵੀ ਕੱਢਿਆ ਸੀ। ਫਿਰ ਆਪਾਂ ਇੱਥੇ ਬਣਾਉਣ ਲੱਗ ਗਏ ਸੀ ਕਚੌਰੀਆਂ। ਚਲੋ ਕੋਈ ਗੱਲ ਨਹੀਂ, ਬੱਚੇ ਹੈ ਨਾ ਹਰਿਆੜ ਕਰਦੇ ਨੇ, ਫਿਰ ਬੱਚਿਆਂ ਨੂੰ ਬਣਾ ਕੇ ਵੀ ਚੀਜ਼ ਦੇਣੀ ਪੈਂਦੀ ਹੈ। ਚਲੋ ਆਪਾਂ ਇੱਥੇ ਬੈਠ ਕੇ ਆਪਾਂ ਬਣਾਉਣ ਲੱਗ ਗਏ। ਮੌਸਮ ਠੰਡਾ ਸੀ ਉੱਦਣ, ਮੀਂਹ ਪੈ ਰਿਹਾ ਸੀ, ਇੱਕ ਗਰਮੀ ਬਹੁਤ ਸੀ, ਤਾਂ ਕਰਕੇ ਉੱਦਣ ਫਿਰ ਮੀਂਹ ਬਹੁਤ ਜ਼ਿਆਦਾ ਆ ਗਿਆ ਸੀ। ਚਲੋ ਮੈਂ ਕਿਹਾ ਚੱਲ ਉਰੇ ਬਣਾ ਕੇ ਦੇ ਦਾਂਗੇ। ਇੱਕੇ ਕਚੌਰੀ ਪੈਂਦੀ ਸੀ ਇਹਦੇ ਵਿੱਚ ਕੜਾਹੀ 'ਚ, ਵੱਧ ਨਹੀਂ ਤੀ ਪੈਂਦੀ ਹੈਗੀ, ਕਿਉਂ ਇਹ ਨਾ ਸਪੈਸ਼ਲੀ ਰੱਖੀ ਵੀ ਹੈ ਕੜਾਹੀ ਇੱਕਣੀ ਵੀ ਚੱਲ ਤਲੀ ਤੁਲੀ ਵੀ ਚੀਜ਼ ਲਾਹੀ ਜਾਂਦੀ ਇਹਦੇ ਨਾਲ। ਲੋਹੇ ਦੀ ਹੈ ਇਹ, ਬਹੁਤ ਵਧੀਆ ਕੜਾਹੀ। ਸੇਕ ਬਹੁਤ ਜ਼ਿਆਦਾ ਸੀ, ਫਿਰ ਫਟਾਫਟ ਪੱਕ ਗਈਆਂ ਉਰੇ ਚੁੱਲ੍ਹੇ ਪਰ। ਚਲੋ ਆਪਾਂ ਬਸ ਹੁਣ ਪਕਾ ਕੇ ਬੱਚੇ ਨਾਲ ਦੀ ਨਾਲ ਛਕ ਲੈਣਗੇ, ਖਾ ਲੈਣਗੇ। ਨਾਲ ਦੀ ਨਾਲੇ ਲੱਗੇ ਵੀ ਸੀ ਸਾਰੇ ਜਣ ਖਾਣ, ਜਿਹੜਿਆਂ ਨੇ ਦੋ ਦੋ ਚੱਲ ਖਾਣੀਆਂ ਸੀ। ਮੈਂ ਚੱਲ ਖਾ ਲਓ ਪੁੱਤ ਤੁਸੀਂ ਆਪਣਾ, ਬੈਠ ਕੇ ਲੱਗੇ ਵੀ ਸੀ ਖਾਣ। ਚਲੋ ਜੀ ਫਿਰ ਆਪਾਂ ਇੱਧਰ ਆਪਾਂ ਫਿਰ ਭਾਂਡੇ ਪਏ ਸੀ, ਇਹ ਫਿਰ ਆਪਣੀ ਨਾ ਦੂਏ ਦਿਨ ਦੀ ਵੀਡੀਓ ਹੈ ਇਹ। ਫਿਰ ਮੈਂ ਇੱਧਰ ਭਾਂਡੇ ਪਏ ਸੀ, ਮੈਂ ਕਿਹਾ ਵੀ ਚੱਲ ਆਪਾਂ ਭਾਂਡੇ ਵੀ ਕਚਾ ਲਈਏ, ਦੁਪਹਿਰ ਦਾ ਟਾਈਮ ਹੋਇਆ ਸੀ ਇਹਦੇ ਵਿੱਚ, ਦੂਏ ਦਿਨ ਦੀ ਵੀਡੀਓ ਦੇ ਵਿੱਚ, ਕਿਉਂ ਆਪਾਂ ਨੇ ਕੱਲ੍ਹ ਬਲੌਗ ਨਹੀਂ ਸੀ ਪਾਇਆ ਹੈਗਾ, ਟਾਈਮ ਜਿਹਾ ਹੀ ਨਹੀਂ ਲੱਗਿਆ ਹੈਗਾ ਇਹ। ਅੱਜ ਫਿਰ ਆਪਾਂ ਨੇ ਤਾਂ ਹੀ ਦੁਪਹਿਰ ਦੇ ਭਾਂਡੇ ਹੋਏ ਸੀ, ਮੈਂ ਕਿਹਾ ਚੱਲ ਭਾ ਭਾਂਡੇ ਭੂੰਡੇ ਮਾਂਜ ਕੇ ਨਾ ਆਪਾਂ ਨੇ ਵੀ ਚਾਹ ਪਾਣੀ ਵਾਲੇ ਭਾਂਡੇ ਸੀ, ਤਾਂ ਕਰਕੇ ਆਪਣੇ ਚਾਹ ਪਾਣੀ ਵਾਲੇ ਭਾਂਡੇ ਮਾਂਜਣ ਲੱਗੇ ਹੋਏ ਤੀ ਉਰੇ। ਏਕਮ ਜਦੋਂ ਸਕੂਲ ਤੋਂ ਆ ਗਿਆ ਤੇ ਉਹ ਵੀ ਅਚਾਰ ਲੈਣ ਚਲਿਆ ਗਿਆ ਤੀ। ਫਿਰ ਕਹਿੰਦਾ, ਮੰਮੀ ਮੈਂ ਅਚਾਰ ਲਿਆਉਣਾ ਚੱਲ। ਮੈਂ ਕਿਹਾ, ਲਿਆ ਪੁੱਤ ਜਾ ਕੇ ਅਚਾਰ। ਚਲੋ ਉਹ ਵੀ ਲੈਣ ਚਲਿਆ ਗਿਆ ਤੇ ਉਹ ਵੀ ਸਾਜਰੇ ਚਲਿਆ ਜਾਂਦਾ, ਉਹਨੂੰ ਐਂ ਹੁੰਦਾ ਹੁੰਦਾ ਫਿਰ ਵੀ ਖਾਸਾ ਟਾਈਮ ਲੱਗ ਜਾਂਦਾ ਅਚਾਰ ਲਿਆਉਣੇ ਨੂੰ। ਤਾਂ ਕਰਕੇ ਫਿਰ ਮੈਂ ਇਹ ਆਪਣਾ ਉਰੇ ਭਾਂਡੇ ਭੁੰਡੇ ਮੈਨੂੰ ਆਏ ਹੁੰਦੀ ਹੈ, ਫਿਰ ਮੈਨੂੰ ਕਾਹਲ ਬਹੁਤ ਹੁੰਦੀ ਹੈ। ਮੈਨੂੰ ਐਂ ਹੁੰਦਾ ਵੀ ਮੈਂ ਜਿਹੜਾ ਹਿੰਮਤ ਜਿਹੀ ਮਾਰ ਕੇ ਜਿਹੜਾ ਕੰਮ ਹੋ ਜਾਵੇ, ਚੱਲ ਹੋ ਜਾਵੇ, ਫਟਾਫਟ ਹੋ ਜਾਵੇ, ਨਿਬੜ ਜਾਵੇ। ਹਾਂ।